ਕਿਰਪਾ ਅੰਤਰ ਉਰ ਧਾਰੈ। ਪਸ਼ ਪ੍ਰੀਤ ਮੁਕਤ ਪਾਥਰ ਕਉ ਤਾਰੈ। ਸਰਬ ਰੋਗ ਕਾ ਔਖਦ ਨਾਮ। ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੈ ਨਾ ਪਾਈਐ ਧਰਮ। ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਨਾਨਕ ਤਿਸ ਮਿਲੈ ਜਿਸ ਲਿਖਿਆ ਧੁਰ ਕਰਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਭਾਗੇ ਹਾਂ ਜੀ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਵਿੱਚ ਇਹ ਸਮਾਂ ਬਤੀਤ ਹੋ ਰਿਹਾ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਾਵਨ ਬਚਨ, ਸੁਖਮਨੀ ਸਾਹਿਬ ਜੀ ਦੀ ਬਾਣੀ ਲੜੀਵਾਰ ਆਪਾਂ ਵਿਚਾਰ ਕਰਨ ਦਾ, ਸਮਝਣ ਦਾ ਯਤਨ ਕਰ ਰਹੇ ਹਾਂ। ਗੁਰਮੁਖੋ, ਨੌਵੀਂ ਅਸ਼ਟਪਦੀ ਦੀ ਇਹ ਪੰਜਵੀਂ ਪੌੜੀ ਦਾ ਪਾਠ ਆਪਾਂ ਸੰਗਤੀ ਰੂਪ ਉਚਾਰਨ ਕੀਤਾ ਹੈ। ਜਿਹੜੀਆਂ ਪਹਿਲੀਆਂ ਚਾਰ ਪੌੜੀਆਂ ਨੇ ਨਾ, ਪਹਿਲੀਆਂ ਚਾਰ ਪੌੜੀਆਂ ਨੂੰ ਬੜੇ ਧਿਆਨ ਨਾਲ ਦੇਖੋ ਤੇ ਪੰਜਵੀਂ ਪੌੜੀ ਫਿਰ ਸਾਨੂੰ ਸਮਝ ਵਿੱਚ ਆਏਗੀ। ਪਹਿਲੀ ਪੌੜੀ ਵਿੱਚ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਗੱਲ ਅਪਰਸ ਦੀ ਕਰਦੇ ਨੇ, ਨਿਰਮਲ ਪੁਰਸ਼ ਦੀ ਕਰਦੇ ਆ। ਅਪਰਸ ਦਾ ਕੀ ਅਰਥ ਹੁੰਦਾ ਹੈ? ਪਵਿੱਤਰ ਨਿਰਮਲ ਪੁਰਖ। ਤੇ ਜਦੋਂ ਪਾਤਸ਼ਾਹ ਨਿਰਮਲ ਪੁਰਖ ਦੀ ਗੱਲ ਕਰਦੇ ਆ, ਉਦੋਂ ਪਹਿਲਾ ਬਚਨ ਇਹ ਕਹਿੰਦੇ ਆ, ਮਿਥਿਆ ਨਾਹੀ ਰਸਨਾ ਪਰਸ। ਨਿਰਮਲ ਪੁਰਖ ਉਹ ਹੈ, ਅਪਰਸ ਉਹ ਹੈ ਜਿਹੜਾ ਰਸਨਾ ਦੇ ਵਿੱਚੋਂ ਕਦੇ ਮਿਥਿਆ ਨਹੀਂ ਬੋਲਦਾ, ਜਦੋਂ ਬੋਲਦਾ ਸੱਚ ਬੋਲਦਾ, ਪਰਮੇਸ਼ਰ ਦਾ ਨਾਮ ਬੋਲਦਾ। ਜਦੋਂ ਗੁਰਮੁਖੋ ਗੱਲ ਦੂਜੇ ਬਚਨ ਵਿੱਚ ਗੁਰੂ ਪਾਤਸ਼ਾਹ ਨੇ ਵੈਸ਼ਨੋ ਦੀ ਕੀਤੀ, ਤੇ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ, ਵੈਸ਼ਨੋ ਕੌਣ? ਆਪ ਦ੍ਰਿੜੈ ਅਵਰਾ ਨਾਮ ਜਪਾਵੈ।
ਆਪ ਵੀ ਜਪਦਾ ਹੈ ਤੇ ਦੂਜਿਆਂ ਨੂੰ ਵੀ ਪਰਮੇਸ਼ਰ ਦਾ ਨਾਮ ਜਪਾਉਂਦਾ ਹੈ। ਨਾਮ ਜਪਣ ਵਾਲਾ ਤੇ ਜਪਾਉਣ ਵਾਲਾ ਵੈਸ਼ਨੋ ਹੁੰਦਾ ਹੈ। ਗੱਲ ਫਿਰ ਨਾਮ ਦੀ ਕੀਤੀ। ਜਦੋਂ ਗੱਲ ਗੁਰੂ ਪਾਤਸ਼ਾਹ ਜੀ ਨੇ ਅਗਲੀ ਤੀਜੀ ਪੌੜੀ ਦੇ ਵਿੱਚ ਭਗਤੀ ਦੀ ਕੀਤੀ, ਭਗਉਤੀ ਦੀ ਕੀਤੀ। ਭਗਉਤੀ ਦਾ ਕੀ ਅਰਥ ਹੈ? ਪਰਮਾਤਮਾ ਦਾ ਭਗਤ। ਤੇ ਉੱਥੇ ਵੀ ਗੱਲ ਗੁਰੂ ਪਾਤਸ਼ਾਹ ਜੀ ਨੇ ਇਹ ਕੀਤੀ, ਭਗਉਤੀ ਭਗਵੰਤ ਭਗਤ ਕਾ ਰੰਗ। ਜਿਹਦੇ ਉੱਪਰ ਪਰਮਾਤਮਾ ਦੀ ਭਗਤੀ ਦਾ, ਪਰਮਾਤਮਾ ਜੀ ਦੇ ਨਾਮ ਜਪਣ ਦਾ ਰੰਗ ਚੜ੍ਹਿਆ ਹੋਇਆ, ਉਹ ਭਗਉਤੀ ਹੈ। ਗੱਲ ਫਿਰ ਨਾਮ ਦੀ ਕੀਤੀ। ਜਦੋਂ ਗੁਰਮੁਖੋ ਗੱਲ ਗੁਰੂ ਪਾਤਸ਼ਾਹ ਜੀ ਨੇ ਪੰਡਤ ਦੀ ਕੀਤੀ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਪੰਡਤ ਕੌਣ ਹੈ? ਸੋ ਪੰਡਤ ਜੋ ਮਨ ਪਰਬੋਧੈ, RAM ਨਾਮ ਆਤਮ ਮੈਂ ਸੋਧੈ। ਜਿਹੜਾ ਆਤਮਾ ਦੇ ਰਾਹੀਂ ਪਰਮੇਸ਼ਰ ਦੇ ਨਾਮ ਨੂੰ ਪੜਤਾਲਦਾ। ਗੱਲ ਫਿਰ ਨਾਮ ਦੀ ਕੀਤੀ, RAM ਨਾਮ ਆਤਮ ਮੈਂ ਸੋਧੈ। ਗੱਲ ਫਿਰ ਪਰਮੇਸ਼ਰ ਦੇ ਨਾਮ ਦੀ ਕੀਤੀ। ਹੁਣ ਸਤਿਗੁਰੂ ਪਾਤਸ਼ਾਹ ਭਾਵੇਂ ਗੱਲ ਅਪਰਸ ਦੀ ਕਰਦੇ ਐ, ਵੈਸ਼ਨੋ ਦੀ ਕਰਦੇ ਐ, ਭਗਉਤੀ ਦੀ ਕਰਦੇ ਐ ਜਾਂ ਪੰਡਤ ਦੀ ਕਰਦੇ ਐ, ਇੱਕ ਬਚਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਵਾਰ-ਵਾਰ ਕਰਦੇ ਐ, ਭਾਈ ਪੰਡਤ, ਅਪਰਸ, ਭਗਉਤੀ, ਵੈਸ਼ਨੋ ਉਹ ਜਿਹਦੇ ਕੋਲੇ ਪਰਮੇਸ਼ਰ ਦਾ ਨਾਮ ਹੈ। ਨਾਮ ਦੀ ਗੱਲ ਸਾਰਿਆਂ 'ਚ ਕੀਤੀ ਨਾ। ਤੇ ਗੁਰਮੁਖੋ ਚਾਰ ਪੌੜੀਆਂ ਇਦਾਂ ਉਚਾਰਨ ਕਰਕੇ ਫਿਰ ਪੰਜਵੀਂ ਪੌੜੀ ਦੇ ਵਿੱਚ, ਜਿਹੜੀ ਅੱਜ ਆਪਾਂ ਪੌੜੀ ਵਿਚਾਰਨੀ ਹੈ, ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਸਪਸ਼ਟ ਕਹਿ ਦਿੱਤਾ, ਬੀਜ ਮੰਤਰ ਸਰਬ ਕੋ ਗਿਆਨ। ਬੀਜ ਦਾ ਅਰਥ ਹੁੰਦਾ ਮੁੱਢ। ਬੀਜ ਦਾ ਕੀ ਅਰਥ ਹੁੰਦਾ? ਮੁੱਢ। ਸਾਰੇ ਬੀਜਾਂ ਦਾ ਮੁੱਢ ਤੇ ਸਰਬ ਕੋ ਗਿਆਨ, ਸਾਰੇ ਗਿਆਨ ਦਾ ਦਾਤਾ ਕੇਵਲ ਇੱਕ ਪਰਮੇਸ਼ਰ ਦਾ ਨਾਮ ਹੈ। ਸਾਰੇ ਬੀਜਾਂ ਦਾ ਮੁੱਢ ਬੀਜ ਮੰਤਰ। ਮੰਤਰ ਦਾ ਅਰਥ ਹੁੰਦਾ ਉਪਦੇਸ਼। ਗੁਰਮੁਖੋ ਮੰਤਰ ਦਾ ਅਰਥ ਹੁੰਦਾ ਸਿੱਖਿਆ। ਜੇ ਆਪਾਂ ਕਹਿੰਦੇ ਮੂਲ ਮੰਤਰ ਕਹਿੰਦੇ ਆ ਨਾ, ਅਰਥ ਕੀ ਬਣਿਆ? ਜਿਹੜਾ ਭਾਈ ਗੁਰੂ ਦਾ ਮੂਲ ਉਪਦੇਸ਼ ਹੈ, ਜਿਹਨੂੰ ਅਸੀਂ ਮੁੱਢਲੀ ਸਿੱਖਿਆ ਕਹਿ ਦਿੰਦੇ ਹਾਂ। ਜਿਵੇਂ ਪੰਜਾਬੀ ਸਿੱਖਣੀ ਹੋਵੇ ਤੇ ਮੂਲ ਕੀ ਹੈ? ਊੜਾ ਆੜਾ ਈੜੀ। ਹਿੰਦੀ ਸਿੱਖਣੀ ਹੋਵੇ ਤੇ ਮੂਲ ਕੀ ਹੈ? ਕ ਖ ਗ। ਸਿੱਖਣੀ ਹੋਵੇ ਅੰਗਰੇਜ਼ੀ ਤੇ ਮੂਲ ਕੀ ਹੈ? ABC। ਇਹਦੇ ਬਿਨਾਂ ਤੇ ਆ ਨਹੀਂ ਸਕਦੀ ਭਾਸ਼ਾ।
ਪਾਤਸ਼ਾਹ ਕਹਿੰਦੇ ਬਾਣੀ ਦਾ, ਪਰਮੇਸ਼ਰ ਦੇ ਨਾਮ ਦਾ ਮੂਲ ਕੀ ਹੈ? ਮੂਲ ਮੰਤਰ। ਜਦ ਤੱਕ ਤੂੰ ਮੂਲ ਮੰਤਰ ਨਹੀਂ ਪੜ੍ਹੇਗਾ, ਤੈਨੂੰ ਬਾਣੀ ਦੀ ਸਮਝ ਨਹੀਂ ਪੈਣੀ। ਸਾਰੀ ਬਾਣੀ ਦਾ ਮੂਲ ਕੀ ਹੈ? ਮੂਲ ਮੰਤਰ। ਇਸੇ ਤਰ੍ਹਾਂ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਾਰੇ ਮੰਤਰਾਂ ਦਾ ਬੀਜ ਕੀ ਹੈ? ਬੀਜ ਮੰਤਰ। ਸਾਰੇ ਉਪਦੇਸ਼ਾਂ ਦਾ, ਸਾਰੀਆਂ ਸਿੱਖਿਆਵਾਂ ਦਾ ਮੁੱਢ ਹੈ ਬੀਜ ਮੰਤਰ ਹੈ। ਸਾਰੇ ਮੰਤਰਾਂ ਦਾ ਬੀਜ, ਸਾਰੇ ਮੰਤਰਾਂ ਦਾ ਮੁੱਢ ਹੈ। ਨਾਲ ਕਿਹਾ ਸਰਬ ਕੋ ਗਿਆਨ, ਸਾਰਿਆਂ ਨੂੰ ਗਿਆਨ ਦੇਣ ਵਾਲਾ, ਸਾਰਿਆਂ ਨੂੰ ਸਿੱਖਿਆ ਦੇਣ ਵਾਲਾ ਕੌਣ ਹੈ? ਵਾਹਿਗੁਰੂ ਪਰਮੇਸ਼ਰ ਦਾ ਨਾਮ। ਭਾਈ ਇਸ ਕਰਕੇ ਗੁਰੂ ਦਾ ਅਖੀਰਲਾ ਉਪਦੇਸ਼ ਵੀ ਇਹ ਹੈ, ਗੁਰੂ ਦਾ ਸਾਰਿਆਂ ਲਈ ਗਿਆਨ ਵੀ ਇਹ ਹੈ, ਭਾਈ ਉਸ ਪਰਮੇਸ਼ਰ ਦਾ ਨਾਮ ਜਪਿਆ ਕਰ। ਨਾਲ ਕਿਹਾ ਚੌ ਵਰਨਾ ਮੈਂ ਜਪੈ ਕੋ ਨਾਮ, ਚੌ ਵਰਨਾਂ ਵਿੱਚੋਂ ਕੋਈ ਵੀ ਜਪ ਲਵੇ। ਦੇਖੋ ਇਹਨੂੰ ਨਾ ਚੌ ਵਰਨਾ ਮੈਂ ਜਪੈ ਕੋ, ਇੱਦਾਂ ਵਿਸ਼ਰਾਮ ਲਾਉਣਾ। ਚੌ ਵਰਨਾ ਮੈਂ ਜਪੈ ਕੋ ਨਾਮ ਨਹੀਂ, ਕੋਈ ਨਾਮ ਥੋੜ੍ਹਾ। ਕੋ ਦਾ ਸੰਬੰਧ ਕਿਹਦੇ ਨਾਲ ਹੈ? ਚੌ ਵਰਨਾਂ ਦੇ ਨਾਲ। ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਵਿਸ਼ਰਾਮ ਲਾਉਣਾ ਹੈ। ਚੌ ਵਰਨਾ ਮੈਂ ਜਪੈ ਕੋ, ਚੌ ਵਰਨਾਂ ਵਿੱਚੋਂ ਕੋਈ ਵੀ ਜਪ ਲਵੇ ਨਾਮ ਨੂੰ। ਪਾਤਸ਼ਾਹ ਕਹਿੰਦੇ ਸਾਰਿਆਂ ਦੇ ਲਈ ਗਿਆਨ ਹੈ, ਸਾਰਿਆਂ ਦੇ ਲਈ ਮੁੱਢਲਾ ਉਪਦੇਸ਼ ਕੀ ਹੈ? ਪਰਮੇਸ਼ਰ ਦਾ ਨਾਮ ਜਪੇਗਾ ਤੇ ਗੱਲ ਬਣੇਗੀ। ਚਾਹੇ ਵਰਨਾਂ ਦੇ ਵਿੱਚੋਂ ਕੋਈ ਵੀ ਹੈ, ਉਹਨੂੰ ਇਹ ਜਪੇਗਾ ਤੇ ਮੁਕਤੀ ਮਿਲੇਗੀ, ਸੁੱਖ ਮਿਲਣਗੇ। ਗੁਰਮੁਖੋ ਬਹੁਤ ਵੱਡੀ ਦਾਤ ਕਹੀ। ਪਾਤਸ਼ਾਹ ਕਹਿੰਦੇ ਭਾਵੇਂ ਕੋਈ ਆਪਣੇ ਆਪ ਨੂੰ, ਚਾਰ ਵਰਨ ਕਿਹੜੇ ਨੇ? ਬ੍ਰਾਹਮਣ, ਖੱਤਰੀ, ਵੈਸ਼ ਤੇ ਸ਼ੂਦਰ। ਬ੍ਰਾਹਮਣ ਦਾ ਅਰਥ ਹੈ ਗਿਆਨ ਦਾ ਭੰਡਾਰ, ਉਹਦੇ ਕੋਲੇ ਗਿਆਨ ਬਹੁਤ ਸੀ, ਦੁਨਿਆਵੀ ਵੇਦਾਂ ਸ਼ਾਸਤਰਾਂ ਦਾ ਗਿਆਨ। ਖੱਤਰੀ ਦਾ ਕੀ ਅਰਥ ਹੈ? ਬਹਾਦਰ, ਸੂਰਮਾ। ਵੈਸ਼ ਦਾ ਕੀ ਅਰਥ ਹੈ? ਮਿਹਨਤੀ, ਕਾਰੋਬਾਰੀ ਬੰਦਾ। ਸ਼ੂਦਰ ਦਾ ਕੀ ਅਰਥ ਹੈ? ਸਾਰਿਆਂ ਦੀ ਸੇਵਾ ਕਰਨ ਵਾਲਾ। ਸਤਿਗੁਰੂ ਪਾਤਸ਼ਾਹ ਕਹਿੰਦੇ ਭਾਵੇਂ ਕਿਸੇ ਕੋਲੇ ਗਿਆਨ ਦਾ ਭੰਡਾਰ ਹੈ, ਕੋਈ ਬਹੁਤ ਬਹਾਦਰ ਹੈ, ਭਾਵੇਂ ਕੋਈ ਕਾਰੋਬਾਰੀ ਬੜਾ ਮਿਹਨਤੀ ਹੈ ਤੇ ਭਾਵੇਂ ਕੋਈ ਸੇਵਾ ਕਰਨ ਵਾਲਾ ਹੈ, ਚਾਰ ਵਰਨ ਇਹੀ ਨੇ ਨਾ। ਪਾਤਸ਼ਾਹ ਕਹਿੰਦੇ ਸਾਰੇ, ਇਹ ਗੱਲ ਸਾਰਿਆਂ ਦੇ ਲਈ ਸਾਂਝੀ ਹੈ, ਜੋ ਜੋ ਜਪੈ ਤਿਸ ਕੀ ਗਤ ਹੋਏ।
ਜਿਹੜਾ ਜਪੇਗਾ, ਭਾਵੇਂ ਸੂਰਮਾ ਹੈ, ਗਿਆਨੀ ਹੈ, ਕਾਰੋਬਾਰੀ ਮਿਹਨਤੀ ਹੈ, ਚਾਹੇ ਸੇਵਾ ਕਰਨ ਵਾਲਾ, ਇਹ ਸਾਰਿਆਂ ਨੂੰ ਜਪਣਾ ਪੈਣਾ ਗੁਰਮੁਖੋ। ਤੇ ਨਾਲ ਗੁਰੂ ਪਾਤਸ਼ਾਹ ਨੇ ਵੀ ਕਿਹਾ ਵੀ ਭਾਈ ਇਹ ਸਾਰਿਆਂ ਦੇ ਲਈ ਹੈ, ਪਰਮੇਸ਼ਰ ਦਾ ਨਾਮ ਸਾਰਿਆਂ ਦੇ ਲਈ ਇੱਕੋ ਜਿਹਾ ਹੀ ਹੈ। ਦੇਖੋ ਨਾ ਕਿੰਨੀ ਕਿੰਨੀ ਗੁਰਮੁਖੋ ਵੱਡੀ ਕਿਰਪਾ ਕੀਤੀ। ਗੁਰਮੁਖੋ, ਇੱਕ ਸਮਾਂ ਇਸ ਦੇਸ਼ ਉੱਤੇ ਐਸਾ ਵੀ ਸੀ ਕਿ ਕਿਸੇ ਨੀਵੇਂ ਗਰੀਬ ਘਰ ਵਿੱਚ ਜੰਮੇ ਹੋਏ ਬੰਦੇ ਨੂੰ ਸ਼ੂਦਰ ਕਿਹਾ ਜਾਂਦਾ ਸੀ ਤੇ ਇਹ ਮਨੂ ਸਿਮਰਤੀ ਦੇ ਵਿੱਚ ਲਿਖਤ ਹੈ ਕਿ ਜੇ ਕੋਈ ਸ਼ੂਦਰ ਨਾਮ ਸੁਣਦਾ ਜਾਂ ਨਾਮ ਜਪਦਾ, ਉਹਦੀ ਜ਼ੁਬਾਨ ਕੱਟ ਦਿਓ, ਉਹਦੇ ਕੰਨਾਂ 'ਚ ਸਿੱਕਾ ਢਾਲ ਕੇ ਪਾ ਦਿਓ। ਨਾ ਉਹਨੂੰ ਸੁਣਨ ਦਾ ਅਧਿਕਾਰ ਹੈ, ਨਾ ਉਹਨੂੰ ਜਪਣ ਦਾ ਅਧਿਕਾਰ ਹੈ। ਉਹਦਾ ਕੰਮ ਕੇਵਲ ਉੱਪਰਲਿਆਂ ਤਿੰਨਾਂ ਦੀ ਸੇਵਾ ਕਰਨੀ ਹੈ, ਗੁਲਾਮੀ ਕਰਨੀ ਹੈ। ਇੱਦਾਂ ਹੀ ਸੀ। ਸੰਬੂਕ ਵਰਗੇ ਰਿਸ਼ੀ ਨੂੰ ਇਸ ਕਰਕੇ ਕਤਲ ਹੋਣਾ ਪੈਂਦਾ ਹੈ ਕਿਉਂਕਿ ਉਹ ਜੰਗਲ ਵਿੱਚ ਬੈਠਾ ਭਗਤੀ ਕਰਦਾ ਹੈ। ਪਰ ਗੁਰੂ ਨਾਨਕ ਦੇ ਘਰ ਨੇ ਕਿਰਪਾ ਕੀਤੀ। ਸਤਿਗੁਰੂ ਪਾਤਸ਼ਾਹ ਕਹਿੰਦੇ, ਚੌਹਾਂ ਵਰਨਾਂ ਮੈਂ ਜਪੈ ਕੋ ਨਾਮ, ਚੌਹਾਂ ਵਰਨਾਂ ਵਿੱਚੋਂ ਕੋਈ ਵੀ ਜਪ ਸਕਦਾ ਹੈ, ਕੋਈ ਵੀ ਜਪ ਸਕਦਾ ਹੈ, ਸਾਰਿਆਂ ਨੂੰ ਇੱਕੋ ਜਿਹਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਭਾਵੇਂ ਕੋਈ ਜੁੱਤੀਆਂ ਗੰਢਣ ਵਾਲਾ ਹੈ, ਭਾਵੇਂ ਕੋਈ ਕੱਪੜਾ ਬੁਣਨ ਵਾਲਾ ਹੈ, ਭਾਵੇਂ ਕੋਈ ਮਰਦੇ ਪਸ਼ੂਆਂ ਦੇ ਕੁਰੰਗ ਮਾਸ ਢੋਣ ਵਾਲਾ ਹੈ, ਭਾਵੇਂ ਕੋਈ ਖੇਤ ਵਿੱਚ ਹਲ ਵਾਹੁਣ ਵਾਲਾ ਹੈ, ਇਹ ਤਾਂ ਭਾਈ ਜੋ ਜੋ ਜਪੈ ਤਿਸ ਕੀ ਗਤ ਹੋਏ, ਜਿਹੜਾ ਵੀ ਜਪ ਲੇਗਾ। ਪਾਤਸ਼ਾਹ ਕਹਿੰਦੇ, ਜੇ ਕੱਪੜੇ ਬਣਾਉਣ ਵਾਲਾ ਛਿੰਬਾ ਵੀ ਜਪ ਲੈਂਦਾ ਤੇ ਅੱਧੀ ਕੌਡੀ ਤੋਂ ਲੱਖਾਂ ਦਾ ਬਣ ਜਾਂਦਾ ਹੈ। ਗੋਬਿੰਦ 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 ਸਿੰਘ ਨਾਮਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਖੀਣਾ। ਜੇ ਭਾਈ ਕੋਈ ਕੱਪੜੇ ਬੁਣਨ ਵਾਲਾ ਕਬੀਰ ਜਪ ਲੈਂਦਾ, ਬਣਾਉਣ ਵਾਲਾ ਜੁਲਾਹਾ ਜਪ ਲੈਂਦਾ, ਤੇ ਕਹਿਣ ਲੱਗੇ ਉਹ ਵੀ ਗੁਣੀ ਗਹੀਰਾ ਹੋ ਜਾਂਦਾ। ਬੁਣਨਾ ਤਣਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ। ਸਤਿਗੁਰੂ ਪਾਤਸ਼ਾਹ ਕਹਿੰਦੇ, ਜੇ ਕੋਈ ਪਸ਼ੂ ਮਰੇ ਪਸ਼ੂਆਂ ਨੂੰ ਢੋਣ ਵਾਲਾ ਜਪ ਲੈਂਦਾ, ਉਹ ਵੀ ਪਰਮੇਸ਼ਰ ਦਾ ਰੂਪ ਹੋ ਜਾਂਦਾ ਹੈ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਜੇ ਕੋਈ ਨਿੱਕੇ ਨਿੱਕੇ ਕੰਮ ਕਰਨ ਵਾਲਾ ਸੈਣ ਵਰਗਾ ਵੀ ਜਪ ਲੈਂਦਾ ਹੈ ਤੇ ਘਰ ਘਰ ਉਹਦੀ ਸ਼ੋਭਾ ਹੋ ਜਾਂਦੀ ਹੈ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ। ਪਾਤਸ਼ਾਹ ਕਹਿੰਦੇ ਜੇ ਕੋਈ ਹਲ ਵਾਹੁਣ ਵਾਲਾ ਜਪ ਲੈਂਦਾ, ਭਗਤੀ ਕਰ ਲੈਂਦਾ ਪਰਮੇਸ਼ਰ ਦੀ, ਤੇ ਪ੍ਰਤੱਖ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦਾ। ਇਹ ਬਿਧ ਸੁਣ ਕੇ ਜਾਟਰੋ, ਜਾਟਰੋ ਦਾ ਕੀ ਅਰਥ ਹੈ? ਖੇਤ ਵਿੱਚ ਹਲ ਵਾਹੁਣ ਵਾਲਾ। ਉਠ ਭਗਤੀ ਲਾਗਾ ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਜੋ ਵੀ ਜਪ ਲਵੇ ਗੁਰਮੁਖੋ, ਇੱਕ ਲਈ ਨਹੀਂ ਹੈ ਇਹ, ਕੋਈ ਵੀ ਜਪ ਸਕਦਾ। ਗੁਰੂ ਪਾਤਸ਼ਾਹ ਨੇ ਸਾਰਿਆਂ ਦੀ ਝੋਲੀ ਨਾਮ ਦੀ ਦਾਤ ਪਾ ਦਿੱਤੀ। ਜੋ ਜੋ ਜਪੈ ਤਿਸ ਕੀ ਗਤ ਦਾ ਅਰਥ ਹੁੰਦਾ ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਗਤ ਦਾ ਅਰਥ ਇਹੀ ਹੁੰਦਾ, ਆਤਮਿਕ ਅਵਸਥਾ ਉੱਚੀ ਹੋ ਜਾਂਦੀ ਹੈ। ਉਹਦਾ ਸੋਚਣਾ, ਉਹਦਾ ਜ਼ਿੰਦਗੀ ਦਾ ਜਿਉਣ ਦਾ ਢੰਗ ਗੁਰਮੁਖੋ ਉੱਚਾ ਹੋ ਜਾਂਦਾ ਹੈ, ਗਤ ਹੋ ਜਾਂਦੀ ਹੈ। ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਪਰ ਪਾਤਸ਼ਾਹ ਕਹਿੰਦੇ ਹਰ ਇੱਕ ਨੂੰ ਮਿਲਦਾ ਨਹੀਂ ਹੈ। ਜਪ ਤਾਂ ਕੋਈ ਵੀ ਸਕਦਾ ਹੈ, ਸਿਮਰਨ ਗੁਰਮੁਖੋ ਕਰ ਤਾਂ ਕੋਈ ਵੀ ਸਕਦਾ ਹੈ, ਪਰ ਕੀ ਇਹ ਨਾਮ ਦੀ ਦਾਤ, ਇਹ ਸਿਮਰਨ ਦੀ ਦਾਤ ਗੁਰਮੁਖੋ ਸਾਰਿਆਂ ਨੂੰ ਮਿਲ ਜਾਂਦੀ ਹੈ? ਪਾਤਸ਼ਾਹ ਕਹਿੰਦੇ ਬਿਲਕੁਲ ਨਹੀਂ। ਮਿਲਦੀ ਕਿਹਨਾਂ ਨੂੰ? ਸਾਧ ਸੰਗ ਪਾਵੈ, ਜਿਹਨੂੰ ਸਾਧੂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸਾਧੂ ਦਾ ਕੀ ਅਰਥ ਹੈ? ਗੁਰੂ। ਜਿਹਨੂੰ ਗੁਰੂ ਦੀ ਸੰਗਤ ਪ੍ਰਾਪਤ ਹੋਵੇਗੀ ਨਾ ਗੁਰਮੁਖੋ, ਗੁਰੂ ਦੀ ਸੰਗਤ ਵਿੱਚ ਬੈਠਾਂਗੇ ਤੇ ਗੁਰੂ ਦੇ ਕੋਲੋਂ ਹੀ ਨਾਮ ਦੀ ਦਾਤ ਮਿਲਣੀ ਹੈ ਨਾ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰੂ ਨੇ ਗੁਰਮੁਖੋ ਨਾਮ ਦੀ ਦਾਤ ਦੇਣੀ ਹੈ। ਜੇ ਗੁਰੂ ਕੋਲੇ ਬੈਠਾਂਗੇ ਨਹੀਂ ਤੇ ਨਾਮ ਦੀ ਦਾਤ ਕਿੱਥੋਂ ਮਿਲੇਗੀ ਜੀ? ਪਾਤਸ਼ਾਹ ਕਹਿੰਦੇ ਉਹਨਾਂ ਜਨਾਂ ਨੂੰ ਪਾਵੈ ਜਨ ਕੋਏ, ਉਹੀ ਜਨ ਪ੍ਰਾਪਤ ਕਰਦੇ ਹਨ ਜਿਹੜੇ ਭਾਈ ਸਾਧ ਦੀ ਸੰਗਤ, ਗੁਰੂ ਦੀ ਸੰਗਤ ਵਿੱਚ ਬੈਠਦੇ ਹਨ। ਕਰ ਕਿਰਪਾ ਅੰਤਰ ਉਰ ਧਾਰੈ, ਜੇ ਉਹ ਪਰਮਾਤਮਾ ਸਤਿਗੁਰੂ ਕਿਰਪਾ ਕਰੇ ਤਾਂ ਗੁਰ ਪਰਮੇਸ਼ਰ ਦੀ ਕਿਰਪਾ ਦੇ ਨਾਲ ਅੰਤਰ, ਅੰਤਰ ਕੀ ਹੁੰਦਾ? ਹਿਰਦੇ ਦੇ ਅੰਦਰ, ਮਨ ਦੇ ਅੰਦਰ ਉਰ ਧਾਰੈ, ਇਸ ਨਾਮ ਨੂੰ ਧਾਰਨ ਕਰੀਦਾ ਹੈ।
ਜੇ ਉਹ ਪਰਮਾਤਮਾ ਕਿਰਪਾ ਕਰੇ ਤੇ ਗੁਰਮੁਖੋ ਇਹ ਜਿਹੜਾ ਨਾਮ ਹੈ ਨਾ, ਇਹ ਮਨ ਵਿੱਚ ਟਿਕਦਾ ਹੈ, ਮਨ ਵਿੱਚ ਵਸਦਾ ਹੈ। ਇੱਕ ਨੁਕਤਾ ਬੜੇ ਧਿਆਨ ਨਾਲ ਸਮਝੋ ਗੁਰਮੁਖੋ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਨੇ ਇੱਕ ਬਚਨ ਬਹੁਤ ਪਿਆਰਾ ਕਿਹਾ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ, ਜਦੋਂ ਅਸੀਂ ਦੋਧੀ ਕੋਲੋਂ ਦੁੱਧ ਲੈਂਦੇ ਹਾਂ ਨਾ, ਤੇ ਬੀਬੀਆਂ ਭੈਣਾਂ ਇਹ ਧਿਆਨ ਰੱਖਦੀਆਂ ਨੇ ਵੀ ਭਾਂਡਾ ਸਾਫ਼ ਹੋਵੇ। ਦੁੱਧ ਭਾਵੇਂ ਕਿੰਨਾ ਵੀ ਤਾਜ਼ਾ ਹੈ, ਜੇ ਭਾਂਡਾ ਮੈਲਾ ਗੰਦਾ ਹੋਏਗਾ, ਦੁੱਧ ਨੇ ਚੰਗੇ ਭਲੇ ਨੇ ਵੀ ਖਰਾਬ ਹੋ ਜਾਣਾ, ਟਿਕ ਨਹੀਂ ਸਕਦਾ ਵਿੱਚ ਉਹਦੇ। ਪਾਤਸ਼ਾਹ ਕਹਿੰਦੇ, ਭਾਈ ਇਹੀ ਹਾਲ ਤੇਰੇ ਮਨ ਦਾ ਹੈ। ਦੁੱਧ ਪਵਿੱਤਰ ਹੈ ਤੇ ਉਹਨੂੰ ਰੱਖਣ ਵਾਸਤੇ ਭਾਂਡਾ ਵੀ ਪਵਿੱਤਰ ਚਾਹੀਦਾ, ਸਾਫ਼ ਚਾਹੀਦਾ। ਭਾਂਡਾ ਬੈਸ ਧੋਏ, ਭਾਂਡਾ ਬੈਸ ਧੋਏ ਧੂਪ ਦੇਵੋ ਤੋ ਦੂਧੈ ਕੋ ਜਾਵੋ। ਦੂਧ ਕਰਮ ਸੁਨ ਫੁਨ ਸੁਰਤ ਸਮਾਇਨ ਹੋਏ ਨਿਰਾਸ਼ ਜਮਾਵੋ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਇਸ ਕਰਕੇ ਗੁਰੂ ਦੇ ਕੋਲੇ ਬੈਠੇਗਾ ਤੇ ਗੁਰੂ ਨੇ ਤੇਰੇ ਮਨ ਦੇ ਭਾਂਡੇ ਨੂੰ ਸਾਫ਼ ਕਰਨਾ ਹੈ। ਉਸ ਸਾਫ਼ ਮਨ ਰੂਪੀ ਭਾਂਡੇ ਦੇ ਵਿੱਚ ਪਰਮੇਸ਼ਰ ਦੇ ਨਾਮ ਦਾ ਟਿਕਾ ਹੋਣਾ ਹੈ, ਨਹੀਂ ਤੇ ਗੁਰਮੁਖੋ ਨਹੀਂ ਹੋਏਗਾ। ਗੁਰੂ ਅੱਗੇ ਅਰਦਾਸ ਕਰੀਏ, ਪਾਤਸ਼ਾਹ ਮੇਰੇ ਮਨ ਦੇ ਭਾਂਡੇ ਨੂੰ ਸਾਫ਼ ਕਰ ਦੇ, ਤਾਂ ਜੋ ਇਹਦੇ ਵਿੱਚ ਪਰਮੇਸ਼ਰ ਦਾ ਨਾਮ ਟਿਕ ਜਾਵੇ। ਇਸ ਕਰਕੇ ਪਾਤਸ਼ਾਹ ਕਹਿੰਦੇ, ਕਰ ਕਿਰਪਾ ਅੰਤਰ ਉਰ ਧਾਰੈ। ਉਹ ਪਰਮਾਤਮਾ ਜੀ ਕਿਰਪਾ ਕਰਨ ਤੇ ਇਹ ਪਰਮੇਸ਼ਰ ਦਾ ਨਾਮ ਅੰਤਰ ਹਿਰਦੇ ਦੇ ਅੰਦਰ ਧਾਰਨ ਹੁੰਦਾ ਹੈ, ਟਿਕਦਾ ਹੈ। ਪਸ਼ ਪ੍ਰੇਤ ਮੁਗਧ ਪਾਥਰ ਕਉ ਤਾਰੈ। ਪਾਤਸ਼ਾਹ ਕਹਿੰਦੇ ਅਜਿਹਿਆਂ ਨੂੰ ਵੀ ਤਾਰ ਦਿੰਦਾ ਪਰਮੇਸ਼ਰ ਦਾ ਨਾਮ, ਪਸ਼ੂਆਂ ਵਰਗਿਆਂ ਨੂੰ ਵੀ। ਇੱਥੇ ਇਹਦਾ ਅਰਥ ਨਹੀਂ ਮੈਂ ਪਸ਼ੂਆਂ ਨੂੰ ਤਾਰ ਦਿੰਦਾ, ਪ੍ਰੇਤਾਂ ਨੂੰ ਤਾਰ ਦਿੰਦਾ, ਪੱਥਰਾਂ ਨੂੰ। ਕਈ ਇਹਦਾ ਕਰਨਗੇ ਜੀ ਪਰਮੇਸ਼ਰ ਦਾ ਪੱਥਰਾਂ ਨੂੰ ਵੀ ਤਾਰ ਦਿੰਦਾ। ਨਹੀਂ, ਪੱਥਰ ਦਾ ਗੁਰਮੁਖੋ ਕੁਦਰਤੀ ਸੁਭਾਅ ਡੁੱਬਣਾ ਹੀ ਡੁੱਬਣਾ ਉਹਨੇ। ਅਰਥ ਹੈ ਪਸ਼ੂਆਂ ਵਰਗਿਆਂ ਨੂੰ ਵੀ ਤਾਰ ਦਿੰਦਾ, ਜਿਹੜੇ ਪਸ਼ੂਆਂ ਦੀ ਬਿਰਤੀ, ਸਰੀਰ ਕਰਤੂਤ ਪਸ਼ੂ ਕੀ ਮਾਨਸ ਜਾਤ, ਜਿਨ੍ਹਾਂ ਦੇ ਕੰਮ ਪਸ਼ੂਆਂ ਵਾਲੇ ਨੇ, ਬਿਰਤੀ ਪਸ਼ੂਆਂ ਵਾਲੀ ਹੈ। ਪਾਤਸ਼ਾਹ ਕਹਿੰਦੇ ਪਰਮੇਸ਼ਰ ਦਾ ਨਾਮ ਉਹਨਾਂ ਨੂੰ ਵੀ ਤਾਰ ਦਿੰਦਾ। ਪ੍ਰੇਤ ਜਿਹੜੇ ਪ੍ਰੇਤਾਂ ਵਰਗੇ ਨੇ, ਵੇਖੋ ਪਸ਼ੂ ਵਰਗਾ ਮਨੁੱਖ ਕਿਹੜਾ ਹੁੰਦਾ?
ਪਸ਼ੂਆ ਸ਼ਬਦਹੀਨ ਜਿਹਬਾ ਨਾ ਬੋਲ ਸਕੈ, ਮਾਨਸ ਜਨਮ ਬੋਲੇ ਬਚਨ ਅਨੇਕ ਹੈ। ਪਸ਼ੂ ਕਈ ਵਾਰ ਅਮੋੜ ਵੀ ਹੁੰਦਾ ਹੈ। ਪਸ਼ੂ ਕਈ ਵਾਰ ਮਾਤਾ ਭੈਂਸਾਂ ਅਮੂਹਾਂ ਜਾਏ, ਪਸ਼ੂ ਹੀ ਹੈ ਨਾ ਹੁਣ ਭੈਂਸਾਂ, ਕਿ ਅਮੂਹਾਂ ਕੀ ਹੁੰਦਾ? ਅਮੋੜ, ਮੁੜਦਾ ਹੀ ਨਹੀਂ, ਪਸ਼ੂ ਬਿਰਤੀ ਹੈ ਇਹ। ਜਿਹੜਾ ਬੰਦਾ ਇਦਾਂ, ਕਈ ਕਈ ਪਸ਼ੂਆਂ ਦੀ ਬਿਰਤੀ ਇਦਾਂ ਦੀ ਹੁੰਦੀ ਹੈ, ਖੜੇ ਖੜੇ ਵਿੱਚ ਢੁੱਡ ਮਾਰਦੇ ਆ ਇਦਾਂ ਜਾ ਕੇ। ਕਈ ਬੰਦਿਆਂ ਦੀ ਬਿਰਤੀ ਵੀ ਇਦਾਂ ਦੀ ਹੁੰਦੀ ਹੈ। ਅਰਥ ਕੀ ਬਣਿਆ? ਜਿਹੜੇ ਮਨੁੱਖਾਂ ਦੀਆਂ ਆਦਤਾਂ ਬਿਰਤੀਆਂ ਪਸ਼ੂਆਂ ਵਰਗੀਆਂ ਨੇ, ਜੇ ਉਹ ਵੀ ਪਰਮੇਸ਼ਰ ਦਾ ਨਾਮ ਜਪ ਲੈਣ ਤੇ ਨਾਮ ਉਹਨਾਂ ਨੂੰ ਵੀ ਤਾਰ ਦਿੰਦਾ ਹੈ। ਪ੍ਰੇਤ, ਕਈ ਪ੍ਰੇਤਾਂ ਵਰਗੇ ਹੁੰਦੇ ਨੇ। ਪ੍ਰੇਤ ਦਾ ਕੀ ਅਰਥ ਹੈ? ਕਹਿੰਦੇ ਥਾਂ ਥਾਂ ਤੇ ਭਟਕਦੇ ਫਿਰਦੇ ਆ, ਭੂਤ ਹੈ ਤਾਂ। ਜਿਹੜਾ ਬੰਦਾ ਥਾਂ ਥਾਂ ਤੇ ਭਟਕਦਾ ਗੁਰਮੁਖੋ ਪ੍ਰੇਤ ਹੀ ਹੈ। ਪਰਮੇਸ਼ਰ ਦਾ ਨਾਮ ਜੇ ਥਾਂ ਥਾਂ ਤੇ ਭਟਕਣ ਵਾਲਾ ਪ੍ਰੇਤ ਵਰਗਾ ਵੀ ਜਪ ਲਵੇ, ਉਹ ਵੀ ਪਾਰ ਉਤਾਰਾ ਹੋ ਜਾਂਦਾ ਹੈ। ਮੁਗਧ ਮੂਰਖ, ਮੂਰਖ ਵੀ ਜਪ ਲਵੇ, ਪਾਤਸ਼ਾਹ ਕਹਿੰਦੇ ਤਰ ਜਾਂਦਾ ਹੈ। ਪਾਥਰ, ਪੱਥਰ ਵਰਗਾ ਹੋਵੇ। ਪੱਥਰ ਦਾ ਕੀ ਅਰਥ ਹੈ? ਕਠੋਰ ਹਿਰਦੇ ਵਾਲਾ। ਆਪਾਂ ਕਹਿੰਦੇ ਨਾ ਇਹ ਬੰਦਾ ਤੇ ਪੱਥਰ ਹੀ ਹੈ, ਭਾਵ ਅਸਰ ਹੀ ਕੋਈ ਨਹੀਂ ਹੁੰਦਾ। ਜਿੰਨਾ ਮਨੁੱਖਾਂ ਦੇ ਹਿਰਦੇ ਪੱਥਰ ਵਰਗੇ ਹੋ ਗਏ, ਇਦਾਂ ਜਿਵੇਂ ਕਹਿੰਦੇ ਨਾ ਕਿ ਪੱਥਰ ਉੱਤੇ ਜਿੰਨਾ ਮਰਜ਼ੀ ਪਾਣੀ ਪਾਓ, ਅੰਦਰ ਤੋਂ ਭਿੱਜਦਾ ਹੀ ਨਹੀਂ। ਗੁਰਮੁਖੋ ਕਈ ਬੰਦੇ ਐਸੇ ਹੁੰਦੇ ਨੇ, ਜਿੰਨਾ ਮਰਜ਼ੀ ਸਮਝਾ ਲਓ ਸਮਝਦੇ ਹੀ ਨਹੀਂ, ਆਪਾਂ ਕਹਿੰਦੇ ਪੱਥਰ ਵਰਗੇ ਹੈ। ਜੇ ਐਸੇ ਪੱਥਰ ਵਰਗੇ ਵੀ ਪਰਮੇਸ਼ਰ ਦਾ ਨਾਮ ਜਪ ਲੈਣ, ਗੁਰੂ ਉਹਨਾਂ ਨੂੰ ਨਾਮ ਦੀ ਦਾਤ ਬਖਸ਼ਿਸ਼ ਕਰੇ। ਗੁਰਮੁਖੋ ਇਹ ਪਰਮੇਸ਼ਰ ਦਾ ਨਾਮ ਪੱਥਰ ਵਰਗਿਆਂ ਨੂੰ ਵੀ ਪਿਘਲਾ ਦਿੰਦਾ ਹੈ। ਸੱਚ ਹੈ। ਕੌਡਾ ਰਾਖਸ਼ ਪੱਥਰ ਵਰਗਾ ਹੀ ਸੀ ਗੁਰਮੁਖੋ, ਚੰਗੇ ਭਲੇ ਬੰਦਿਆਂ ਨੂੰ ਮਾਰ ਕੇ ਖਾ ਜਾਂਦਾ ਸੀ, ਇੰਨਾ ਪੱਥਰ ਦਿਲ ਸੀ ਜੀ। ਪਰ ਗੁਰੂ ਬਾਬੇ ਨੇ ਤੁਸੀਂ ਦੇਖੋ ਕਿੱਦਾਂ ਕਿਰਪਾ ਕਰ ਦਿੱਤੀ, ਨਾਮ ਦੀ ਦਾਤ ਬਖਸ਼ੀ, ਦਇਆਵਾਨ ਬਣਾ ਦਿੱਤਾ। ਮਾਰਨ ਵਾਲਾ ਲੋਕਾਂ ਨੂੰ ਜ਼ਿੰਦਗੀ ਜਿਉਣ ਦਾ ਢੰਗ ਦੱਸਣ ਲੱਗ ਪਿਆ। ਇੱਦਾਂ ਸੀ ਨਾ। ਕਿਹਨੇ ਤਾਰਿਆ? ਗੁਰੂ ਨਾਨਕ ਦੇ ਬਖਸ਼ੇ ਹੋਏ ਨਾਮ ਨੇ। ਸਤਿਗੁਰੂ ਪਾਤਸ਼ਾਹ ਕਹਿੰਦੇ ਪਸ਼ ਪ੍ਰੇਤ ਮੁਗਧ ਪਾਥਰ ਕੋ ਤਾਰੈ। ਪਸ਼ੂਆਂ ਵਰਗਿਆਂ ਨੂੰ, ਪ੍ਰੇਤਾਂ ਵਰਗਿਆਂ ਨੂੰ, ਮੂਰਖਾਂ ਨੂੰ, ਪੱਥਰ ਵਰਗਿਆਂ ਨੂੰ ਵੀ ਪਰਮੇਸ਼ਰ ਦਾ ਨਾਮ ਤਾਰ ਦਿੰਦਾ ਹੈ। ਸਰਬ ਰੋਗ ਕਾ ਔਖਦ ਨਾਮ, ਜਿੰਨੇ ਤੇਰੇ ਮਨ ਨੂੰ ਰੋਗ ਲੱਗੇ ਹੋਏ ਹਨ, ਮਨ ਦੇ ਸਾਰੇ ਰੋਗਾਂ ਦਾ ਔਖਦ, ਔਖਦ ਕੀ ਹੁੰਦਾ? ਦਵਾਈ, ਇੱਕ ਪਰਮੇਸ਼ਰ ਦਾ ਨਾਮ ਹੈ।
ਗੁਰਮੁਖੋ, ਰੋਗ ਕਿਹੜੇ ਲੱਗੇ ਨੇ? ਇਸ ਦੇਹੀ ਅੰਦਰ ਪੰਜ ਚੋਰ ਵਸੈ, ਜਿਹੜੇ ਪੰਜ ਰੋਗ ਅੰਦਰ ਬੈਠੇ ਨੇ। ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਕਿਵੇਂ ਮਿਟੇਗਾ ਤੇਰੇ ਅੰਦਰ ਦੀ ਵਾਸ਼ਨਾ? ਪਰਮੇਸ਼ਰ ਦਾ ਨਾਮ ਜਪੇਗਾ ਤੇ। ਕਿਵੇਂ ਮਿਟੇਗਾ ਤੇਰੇ ਅੰਦਰ ਦਾ ਕ੍ਰੋਧ? ਪਰਮੇਸ਼ਰ ਦਾ ਨਾਮ ਜਪੇਗਾ ਤੇ। ਗੁਰਮੁਖੋ, ਆਏ ਸੀ ਨਾ ਜੋਗੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਕੋਲੇ ਕਰਤਾਰਪੁਰ, ਬਾਬਾ ਮਨ ਕ੍ਰੋਧਵਾਨ ਬਹੁਤ ਹੈ। ਪਾਤਸ਼ਾਹ ਕਹਿੰਦੇ ਨਾਮ ਜਪਿਆ ਕਰ। ਸਤਿਗੁਰੂ ਪਾਤਸ਼ਾਹ, ਦੂਜਾ ਕਹਿੰਦਾ ਚਿੰਤਾ ਬਹੁਤ ਰਹਿੰਦੀ ਹੈ, ਪਾਤਸ਼ਾਹ ਕਹਿੰਦੇ ਨਾਮ ਜਪਿਆ ਕਰ। ਤੀਜਾ ਆਇਆ, ਸਤਿਗੁਰੂ ਪਾਤਸ਼ਾਹ ਬੁਰੇ ਫੁਰਨੇ ਫੁਰਦੇ ਆ ਮਨ ਵਿੱਚ, ਦੁਨੀਆ ਨੂੰ ਦੇਖਦਾ, ਪਾਤਸ਼ਾਹ ਕਹਿੰਦੇ ਨਾਮ ਜਪਿਆ ਕਰ। ਕਹਿੰਦੇ ਬਾਬਾ ਕਮਾਲ ਹੈ, ਬਿਮਾਰੀਆਂ ਅਨੇਕਾਂ ਨੇ, ਤੂੰ ਇੱਕੋ ਹੀ ਦਵਾਈ ਦੇ ਜੇ ਨਾਮ ਜਪਿਆ ਕਰੋ। ਪਾਤਸ਼ਾਹ ਕਹਿੰਦੇ ਭਾਈ ਸਾਰਿਆਂ ਰੋਗਾਂ ਦੀ ਦਵਾਈ ਪਰਮੇਸ਼ਰ ਦਾ ਨਾਮ ਹੀ ਹੈ। ਜਿੰਨੀਆਂ ਤੇਰੇ ਮਨ 'ਚ ਬੁਰਾਈਆਂ ਨੇ ਨਾ, ਜਿੰਨੀਆਂ ਮਨ 'ਚ ਬੁਰਾਈਆਂ ਨੇ, ਹੰਕਾਰ ਹੈ ਕਿਵੇਂ ਮਿਟੇਗਾ, ਤ੍ਰਿਸ਼ਨਾ ਕਿਵੇਂ ਮਿਟੇਗੀ? ਪਾਤਸ਼ਾਹ ਕਹਿੰਦੇ ਪਰਮੇਸ਼ਰ ਦੇ ਨਾਮ ਦੇ ਨਾਲ ਤ੍ਰਿਸ਼ਨਾ ਬੁਝੈ ਹਰ ਕੈ ਨਾਮ। ਬਸ ਇਹੀ ਹੈ ਗੁਰਮੁਖ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਸਰਬ ਰੋਗ ਕਾ, ਰੋਗ ਦਾ ਕੀ ਅਰਥ ਹੈ? ਆਤਮਿਕ ਰੋਗ, ਜਿਹੜੇ ਸਾਡੇ ਮਨ ਨੂੰ ਲੱਗੀਆਂ ਹੋਈਆਂ ਬਿਮਾਰੀਆਂ ਨੇ। ਸਰਬ ਰੋਗ ਕਾ, ਸਾਰਿਆਂ ਉਹਨਾਂ ਰੋਗਾਂ ਦੀ ਦਵਾਈ ਕੀ ਹੈ? ਇੱਕ ਪਰਮੇਸ਼ਰ ਦਾ ਨਾਮ। ਕਲਿਆਣ ਰੂਪ ਮੰਗਲ ਗੁਣ ਗਾਮ। ਗੁਣ ਗਾਮ ਦਾ ਅਰਥ ਹੈ ਉਹਦੇ ਗੁਣਾਂ ਨੂੰ ਗਾਉਣਾ, ਉਹਦੇ ਨਾਮ ਨੂੰ ਜਪਣਾ। ਕਲਿਆਣ ਰੂਪ ਮੰਗਲ, ਭਾਈ ਇਹ ਖੁਸ਼ੀਆਂ ਦਾ ਅਸਲੀ ਸਰੂਪ ਕੀ ਹੈ? ਕਲਿਆਣ ਕੀ ਹੁੰਦਾ? ਸੁੱਖ, ਮੰਗਲ ਰੂਪ। ਖੁਸ਼ੀਆਂ ਦਾ ਅਸਲੀ ਰੂਪ ਕੀ ਹੈ? ਉਸ ਵਾਹਿਗੁਰੂ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ। ਕਾਹੂ ਜੁਗਤ, ਕਿਸੇ ਜੁਗਤੀ ਦੇ ਨਾਲ, ਕਿਤੈ ਨਾ ਪਾਈਐ ਧਰਮ। ਰੱਖਿਆ ਕਿਤੇ ਨਾ, ਇਹ ਦੋਨਾਂ ਪਾਸੇ ਜਾਏਗਾ, ਕਿਸੇ ਜੁਗਤੀ ਨਾਲ ਜਾਂ ਕਿਸੇ ਧਰਮ ਦਾ ਕੀ ਅਰਥ ਹੈ? ਕਿਸੇ ਧਰਮ ਦੇ ਰੀਤੀ ਰਿਵਾਜ ਦੇ ਨਾਲ। ਪਾਤਸ਼ਾਹ ਕਹਿੰਦੇ ਜੇ ਤੂੰ ਇਹ ਸਮਝਦਾ ਵੀ ਨਾਮ ਜਪੇ ਤੋਂ ਬਿਨਾਂ ਕਿਸੇ ਹੋਰ ਜੁਗਤ ਨਾਲ ਪਰਮੇਸ਼ਰ ਨੂੰ ਪਾਲਾਂਗਾ, ਜੇ ਤੂੰ ਇਹ ਸਮਝਦਾ ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ ਕਿਸੇ ਹੋਰ ਧਾਰਮਿਕ ਰੀਤੀ ਰਿਵਾਜ ਦੇ ਨਾਲ ਮੈਂ ਸੁੱਖ ਪਾਲਾਂਗਾ, ਤੇ ਪਾਤਸ਼ਾਹ ਕਹਿੰਦੇ ਨਹੀਂ ਮਿਲਣਾ, ਇਹਦੇ ਲਈ ਜਪਣਾ ਹੀ ਪੈਣਾ। ਇਹ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ।
ਐ ਮੇਰੇ ਚੰਚਲ ਮਨ, ਚਤੁਰਾਈਆਂ ਦੇ ਨਾਲ ਕਿਸੇ ਨੇ ਸੁੱਖ ਨਹੀਂ ਪਾਇਆ, ਪਰਮੇਸ਼ਰ ਨੂੰ ਨਹੀਂ ਪਾਇਆ। ਇਸੇ ਤਰ੍ਹਾਂ ਕਿਸੇ ਹੁੰਦਾ ਗੁਰਮੁਖੋ, ਮੈਂ ਗੁਰਮੁਖੋ ਵਾਰ-ਵਾਰ ਇੱਕ ਬੇਨਤੀ ਕਰਦਾ ਹੁੰਦਾ, ਜਿੰਨੀ ਮਰਜ਼ੀ ਸੇਵਾ ਕਰੀਏ ਚੰਗੀ ਗੱਲ ਹੈ, ਸੇਵਾ ਦੇ ਵਿੱਚੋਂ ਨਿਮਰਤਾ ਦੀ ਦਾਤ ਮਿਲਦੀ ਹੈ। ਜਿੰਨਾ ਮਰਜ਼ੀ ਦਾਨ ਕਰੀਏ ਚੰਗੀ ਗੱਲ ਹੈ, ਮਨ ਵਿੱਚ ਦਾਨ ਕਰਨਾ ਸੰਤੋਖ ਪੈਦਾ ਹੁੰਦਾ ਹੈ। ਪਰ ਸਭ ਤੋਂ ਜ਼ਰੂਰੀ ਹੈ ਗੁਰੂ ਕੀ ਸੰਗਤ ਕਰਨੀ ਤੇ ਪਰਮੇਸ਼ਰ ਦਾ ਨਾਮ ਜਪਣਾ, ਇਹ ਸਭ ਤੋਂ ਜ਼ਰੂਰੀ ਹੈ। ਇਸ ਪਰਮੇਸ਼ਰ ਦੇ ਨਾਮ ਨੇ ਹੀ ਸਾਡੀ ਕਿਰਤ ਨੂੰ ਗੁਰਮੁਖੋ ਸੇਵਾ ਬਣਾਉਣਾ ਹੈ। ਜਦੋਂ ਅਸੀਂ ਸੇਵਾ ਕਰਦੇ ਹਾਂ, ਦੇਖੋ ਨਾ ਘਰ ਵਿੱਚ ਮੈਂ ਕਈ ਵਾਰ ਬੇਨਤੀ ਕੀਤੀ ਹੈ, ਤਾਂ ਘਰ ਵਿੱਚ ਵੀ ਤਾਂ ਬੀਬੀਆਂ ਭੈਣਾਂ ਝਾੜੂ ਮਾਰਦੀਆਂ, ਉਦੋਂ ਨਹੀਂ ਕਹਿੰਦੇ ਵੀ ਸੇਵਾ ਹੈ। ਭਾਂਡੇ ਤਾਂ ਘਰੇ ਵੀ ਮਾਂਜਦੇ ਆ, ਕਦੇ ਨਹੀਂ ਕਹਿੰਦੇ ਵੀ ਸੇਵਾ ਹੈ। ਜਦੋਂ ਗੁਰੂ ਘਰ ਮਾਂਜਦੇ ਆ ਉਦੋਂ ਸੇਵਾ ਕਿਵੇਂ ਹੈ? ਕਿਉਂਕਿ ਉਸ ਕਰਮ ਦੇ ਪਿੱਛੇ ਗੁਰੂ ਦੀ ਬਾਣੀ ਤੇ ਪਰਮੇਸ਼ਰ ਦਾ ਨਾਮ ਖੜਾ ਹੋਇਆ ਹੈ। ਪਿੱਛੇ ਉਹਦੇ ਤਾਕਤ ਹੈ ਜਿਹੜੀ ਉਹ ਗੁਰੂ ਦੀ ਤੇ ਪਰਮੇਸ਼ਰ ਦੇ ਨਾਮ ਦੀ ਹੈ। ਗੁਰਮੁਖੋ ਅਸੀਂ ਕਹਿੰਦੇ ਗੁਰੂ ਦੀ ਸੇਵਾ ਕਰ ਰਿਹਾ ਹਾਂ, ਇਹੀ ਕਹਿੰਦੇ ਆ ਨਾ, ਬਸ ਇਹੀ ਹੈ। ਕਰਮ ਉਹੀ ਹੁੰਦੇ ਨੇ, ਜਦੋਂ ਉਹਨਾਂ ਕਰਮਾਂ ਦੇ ਪਿੱਛੇ ਗੁਰੂ ਪਰਮੇਸ਼ਰ ਖੜ ਜਾਂਦਾ ਹੈ, ਫਿਰ ਉਹ ਕਰਮ ਸੇਵਾ ਬਣ ਜਾਂਦੀ ਹੈ ਗੁਰਮੁਖੋ। ਗੁਰੂ ਨਾਨਕ ਸਾਹਿਬ ਜੀ ਦਾ ਮੋਦੀ ਖਾਨੇ ਵਿੱਚ ਬੈਠ ਕੇ ਗੁਰਮੁਖੋ ਲੋਕਾਂ ਨੂੰ ਰਾਸ਼ਨ ਵੰਡਣਾ ਵੀ ਭਗਤੀ ਬਣ ਗਿਆ, ਕਿਉਂਕਿ ਉਹਦੇ ਪਿੱਛੇ ਤੇਰਾ ਤੇਰਾ ਖੜਾ ਹੋਇਆ ਹੈ। ਪਿੱਛੇ ਕੀ ਹੈ? ਤੇਰਾ ਤੇਰਾ ਖੜਾ ਹੋਇਆ ਹੈ। ਉਹੀ ਧੰਦਾ ਬਣ ਜਾਣਾ ਸੀ ਜੇ ਉਹਦੇ ਪਿੱਛੇ ਮੇਰਾ ਮੇਰਾ ਖੜਾ ਹੁੰਦਾ ਸੀ। ਗੱਲ ਤਾਂ ਪਿੱਛੇ ਕੌਣ ਖੜਾ ਹੈ? ਸਾਡੇ ਝਾੜੂ ਮਾਰਨ ਪਿੱਛੇ, ਸਾਡੇ ਭਾਂਡੇ ਮਾਂਜਣ ਦੇ ਵਿੱਚ, ਸਾਡੇ ਲੰਗਰ ਵਰਤਾਉਣ ਤੇ ਬਣਾਉਣ ਦੇ ਪਿੱਛੇ ਗੁਰੂ ਤੇ ਪਰਮੇਸ਼ਰ ਦਾ ਨਾਮ ਖੜਾ ਹੈ। ਉਹ ਕਰਮ ਗੁਰਮੁਖੋ ਧਰਮ ਬਣ ਗਿਆ, ਸੇਵਾ ਬਣ ਗਿਆ। ਇਸ ਕਰਕੇ ਗੁਰੂ ਦੀ ਸਤਸੰਗਤ ਆ ਨਾ ਜਿਹੜੀ, ਇਹ ਕਰਨੀ ਸਭ ਤੋਂ ਜ਼ਰੂਰੀ ਹੈ। ਇਹਦੇ ਬਿਨਾਂ ਗੱਲ ਨਹੀਂ ਜੇ ਬਣਨੀ। ਪਾਤਸ਼ਾਹ ਕਹਿੰਦੇ ਕਾਹੂ ਜੁਗਤ, ਕਿਸੇ ਹੋਰ ਤਰੀਕੇ ਨਾਲ, ਕਿਤੈ ਨਾ ਪਾਈਐ ਧਰਮ, ਕਿਸੇ ਹੋਰ ਧਾਰਮਿਕ ਰਵਾਇਤ ਦੇ ਨਾਲ ਭਾਈ ਸੁੱਖ ਨਹੀਂ ਮਿਲਦਾ। ਸੁੱਖ ਮਿਲਦਾ ਹੈ ਪਰਮੇਸ਼ਰ ਦਾ ਨਾਮ ਜਪਿਆਂ। ਨਾਨਕ ਅਖੀਰ ਤੇ ਕਹਿੰਦੇ ਤਿਸ ਮਿਲੈ, ਕਿ ਇਹ ਜਿਹੜਾ ਨਾਮ ਦੇ ਵਿੱਚੋਂ ਸਾਰੇ ਸੁੱਖ ਮਿਲਦੇ ਨੇ, ਇਸ ਨਾਮ ਦੇ ਵਿੱਚੋਂ ਖੁਸ਼ੀਆਂ ਮਿਲਦੀਆਂ ਨੇ, ਕਿ ਇਹ ਨਾਮ ਦੀ ਦਾਤ ਪਾਤਸ਼ਾਹ ਕਹਿੰਦੇ ਮਿਲਦੀ ਕਿੰਨਾ ਕਿੰਨਾ ਨੂੰ ਹੈ? ਕੌਣ ਹੁੰਦੇ ਨੇ ਜਿਨ੍ਹਾਂ ਨੂੰ ਇਹ ਦਾਤ ਮਿਲ ਜਾਂਦੀ ਹੈ? ਨਾਨਕ ਤਿਸ ਮਿਲੈ, ਪਾਤਸ਼ਾਹ ਕਹਿੰਦੇ ਸਾਰਿਆਂ ਨੂੰ ਨਹੀਂ ਮਿਲਦੀ।
ਤਿਸ ਮਿਲੈ, ਉਹਨਾਂ ਨੂੰ ਮਿਲਦੀ ਹੈ, ਜਿਸ ਲਿਖਿਆ ਧੁਰ ਕਰਮ। ਕਰਮ ਹੁੰਦਾ ਬਖਸ਼ਿਸ਼। ਜਿਨ੍ਹਾਂ ਦੇ ਕਰਮ, ਜਿਨ੍ਹਾਂ ਦੀਆਂ ਭਾਗਾਂ ਦੇ ਵਿੱਚ ਉਸ ਪਰਮੇਸ਼ਰ ਨੇ ਧੁਰ ਦਰਗਾਹ ਤੋਂ ਇਹ ਗੁਰਮੁਖੋ ਦਾਤ ਲਿਖੀ ਹੁੰਦੀ ਹੈ। ਜਿਨ੍ਹਾਂ ਦੇ ਭਾਗਾਂ ਦੇ ਵਿੱਚ ਧੁਰ ਦਰਗਾਹ ਤੋਂ ਪਰਮੇਸ਼ਰ ਨੇ ਇਹ ਦਾਤ ਲਿਖੀ ਹੈ, ਗੁਰਮੁਖੋ ਨਾਮ ਦੀ ਦਾਤ ਉਹਨਾਂ ਨੂੰ ਮਿਲਦੀ। ਅਰਥ ਕੀ ਬਣਿਆ? ਬੰਦਾ ਕਹਿੰਦਾ ਜੀ ਮੈਂ ਆਪਣੀ ਮਿਹਨਤ ਨਾਲ ਸਭ ਕੁਝ ਪ੍ਰਾਪਤ ਕਰ ਸਕਦਾ ਹਾਂ। ਅੱਜ ਕੱਲ੍ਹ ਕਹਿੰਦਾ ਨਾ ਜੀ ਬੰਦਾ ਆਪਣੀ ਮਿਹਨਤ ਨਾਲ ਸਭ ਕੁਝ ਮਿਲ ਸਕਦਾ ਹੈ। ਪਾਤਸ਼ਾਹ ਕਹਿੰਦੇ ਆਪਣੀ ਮਿਹਨਤ ਨਾਲ ਘਰ ਮਿਲ ਜੇਗਾ, ਧਨ ਮਿਲ ਜੇਗਾ, ਕੋਈ ਨੌਕਰੀ ਮਿਲ ਜੇਗੀ ਮਿਹਨਤ ਨਾਲ, ਪਰ ਚੇਤਾ ਕਰੀਂ ਪਰਮੇਸ਼ਰ ਦਾ ਨਾਮ ਮਿਹਨਤ ਨਾਲ ਨਹੀਂ, ਇਹ ਉਹਦੀ ਬਖਸ਼ਿਸ਼ ਨਾਲ ਮਿਲਦਾ ਹੈ, ਉਹਦੇ ਤਰਸ ਨਾਲ ਮਿਲਦਾ ਹੈ। ਜੇ ਤੇਰੇ ਕੋਲੇ ਨਾਮ ਹੈ ਤੇ ਤੂੰ ਸਮਝਿਆ ਕਰ ਮੇਰੇ ਉੱਤੇ ਪਰਮਾਤਮਾ ਦੀ ਕਿਰਪਾ ਹੈ, ਬਖਸ਼ਿਸ਼ ਹੈ। ਨਾਨਕ ਤਿਸ ਮਿਲੈ, ਉਹਨਾਂ ਨੂੰ ਮਿਲਦਾ ਜਿਸ ਲਿਖਿਆ ਧੁਰ ਕਰਮ, ਜਿਨ੍ਹਾਂ ਦੇ ਭਾਗਾਂ ਵਿੱਚ ਧੁਰ ਤੋਂ ਹੀ ਪਰਮਾਤਮਾ ਨੇ ਇਹ ਬਖਸ਼ਿਸ਼ ਲਿਖੀ ਹੁੰਦੀ ਹੈ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ।